ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਨ੍ਹਾਂ ਕਿਸਾਨ ਵੀਰਾਂ ਦੀ ਕਣਕ ਤੀਲਾ ਤੀਲਾ ਖੜੀ ਜਾਂ ਫਿਰ ਫੁਟਾਰਾ ਘੱਟ ਆ, ਖੁੱਲ੍ਹ ਕੇ ਫੁਟਾਰਾ ਨਹੀਂ ਕਰ ਰਹੀ, ਸ਼ਿਖਾਵਾਂ ਘੱਟ ਬਣੀਆਂ, 2-4 ਸ਼ਿਖਾਵਾਂ ਹੀ ਬਣੀਆਂ, ਉਹਨਾਂ ਵਾਸਤੇ ਇੱਕ ਆਪਾਂ ਤੁਹਾਨੂੰ ਅੱਜ ਜ਼ਬਰਦਸਤ ਫਾਰਮੂਲਾ ਦੱਸਾਂਗੇ ਜਿਹੜਾ ਅਜਮਾਇਆ ਹੋਇਆ ਅਤੇ ਪੂਰੇ ਪੂਰੇ ਉਹਦੇ ਸ਼ਾਨਦਾਰ ਰਿਜ਼ਲਟ ਆ। ਪਰ ਸਹੀ ਤਰੀਕੇ ਨਾਲ ਜੇਕਰ ਤੁਸੀਂ ਵਰਤ ਲਿਆ ਤਾਂ ਉਹਦਾ ਤੁਹਾਨੂੰ ਰਿਜ਼ਲਟ ਬਹੁਤ ਹੀ ਸ਼ਾਨਦਾਰ ਦੇਖਣ ਨੂੰ ਮਿਲੂਗਾ। ਅਤੇ ਉਹਦੇ ਨਾਲ ਜਿਹੜੀ ਤੱਤਾਂ ਵਾਲੀ ਸਪਰੇਅ ਕਰਨ ਤੋਂ ਬਾਅਦ ਕਿੰਨੇ ਦਿਨ ਬਾਅਦ ਆਪਾਂ ਨੂੰ ਜਿਹੜੀ ਕਣਕ ਆਪਣੀ ਕਾਲੀ ਸ਼ਾਹ ਨਜ਼ਰ ਆਉਂਦੀ, ਗਰੋਥ ਚੰਗੀ ਕਰ ਜਾਂਦੀ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤਾਂ ਆਪਣੀ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਕਣਕ ਦੀ ਗਰੋਥ ਕਰਾਉਣ ਵਾਸਤੇ ਕਣਕ ਦੀ ਜਿਹੜੀ ਆਪਾਂ ਕਹੀਏ ਬੂਟੇ ਦੀਆਂ ਜੜ੍ਹਾਂ ਦਾ ਵਿਕਾਸ ਹੋਣਾ ਬਹੁਤ ਜ਼ਰੂਰੀ, ਜਾਣੀ ਕਿ ਬੂਟੇ ਦੀਆਂ ਜੜ੍ਹਾਂ ਲੰਬੀਆਂ ਅਤੇ ਜਿੰਨੀਆਂ ਜ਼ਿਆਦੀਆਂ ਬੂਟਾ ਜੜ੍ਹਾਂ ਬਣਾਊਗਾ, ਅੱਗੇ ਜੜ੍ਹਾਂ ਵਧਣਗੀਆਂ, ਓਨਾ ਹੀ ਉੱਪਰ ਵੱਲ ਨੂੰ ਜਿਹੜੀ ਗਰੋਥ ਚੰਗੀ ਹੋਊਗੀ। ਇਹਦੀਆਂ ਜਿਹੜੀਆਂ ਸ਼ਿਖਾਵਾਂ ਮੋਟੀਆਂ ਬਣਨਗੀਆਂ। ਸ਼ਿਖਾਵਾਂ ਜਿੰਨੀਆਂ ਮੋਟੀਆਂ ਹੋਣਗੀਆਂ ਬੂਟਿਆਂ ਦੀਆਂ, ਓਨਾ ਜਿਹੜਾ ਉਸ ਬੂਟੇ ਦੇ ਵਿੱਚੋਂ ਜਿਹੜਾ ਫੁਟਾਰਾ ਆਪਾਂ ਵੱਧ ਲੈ ਸਕਦੇ ਹਾਂ, ਫੁਟਾਰਾ ਜਿਹੜਾ ਬੂਟਾ ਜ਼ਿਆਦਾ ਕਰੂਗਾ ਅਤੇ ਅੱਗੇ ਜਾ ਕੇ ਜਿਹੜਾ ਸਿੱਟੇ ਮੋਟੇ ਹੋਣਗੇ, ਦਾਣੇ ਵੀ ਮੋਟੇ ਬਣਨਗੇ ਅਤੇ ਜਿਹੜਾ ਝਾੜ ਐਟੋਮੈਟਿਕ ਉਸ ਚੀਜ਼ ਦਾ ਆਪਾਂ ਨੂੰ ਵੱਧ ਦੇਖਣ ਨੂੰ ਮਿਲਦਾ। ਤਾਂ ਇਹਦੇ ਵਾਸਤੇ ਆਪਾਂ ਨੂੰ ਜਿਹੜੀ ਤੱਤਾਂ ਦੀ ਜੀ ਪੂਰਤੀ ਕਰਨੀ ਪਵੇਗੀ। ਹੁਣ ਕਈ ਵਾਰ ਹੁੰਦਾ ਬਈ ਕੀ ਕਿ ਜਦੋਂ ਆਪਾਂ ਕਿਸਾਨ ਵੀਰ ਪਹਿਲਾ ਪਾਣੀ ਲਾਉਂਦੇ ਆ ਅਤੇ ਪਹਿਲੇ ਪਾਣੀ 'ਤੇ ਜਾਂ ਤਾਂ ਕਣਕ ਨੂੰ ਪਹਿਲਾ ਪਾਣੀ, ਵੈਸੇ ਕਣਕ ਆਪਣੀ ਪੀਲੀ ਪੈਣੀ ਪੈਣੀ ਹੈ, ਚਾਹੇ ਥੋੜ੍ਹੀ ਪਵੇ ਚਾਹੇ ਜ਼ਿਆਦਾ ਪਵੇ। ਜੇਕਰ ਤਾਂ ਆਪਾਂ ਪਤਲਾ ਪਾਣੀ ਲਾਵਾਂਗੇ ਅਤੇ ਆਪਣੀ ਜ਼ਮੀਨ ਦੇ ਵਿੱਚੋਂ 7 ਤੋਂ 8 ਘੰਟੇ ਦਾ ਜਿਹੜਾ ਪਾਣੀ ਜੀਰ ਜਾਂਦਾ ਤਾਂ ਆਪਣੀ ਜਿਹੜੀ ਕਣਕ ਘੱਟ ਪੀਲੀ ਪਵੇਗੀ। ਜੇਕਰ ਆਪਣਾ ਪਾਣੀ ਭਾਰਾ ਲੱਗ ਜਾਂਦਾ, ਪਾਣੀ ਡਬਲ ਲੱਗ ਜਾਂਦਾ ਹੈ, ਜਾਂ ਫਿਰ ਆਪਣੀ ਜ਼ਮੀਨ 'ਚ ਜਲਦੀ ਪਾਣੀ ਨਹੀਂ ਜੀਰਦਾ, ਤਾਂ ਉੱਥੇ ਜਿਹੜੀ ਕਣਕ ਆਪਣੀ ਜ਼ਿਆਦਾ ਪੀਲੀ ਪੈ ਜਾਏਗੀ। ਤਾਂ ਜਿਹੜੀ ਕਣਕ ਜ਼ਿਆਦਾ ਪੀਲੀ ਪੈ ਜਾਂਦੀ ਆ ਜਾਂ ਛੋਟੀ ਉਮਰ ਦੀ ਕਣਕ ਨੂੰ ਪਾਣੀ ਲੱਗ ਜਾਂਦਾ, ਉੱਥੇ ਵੀ ਕਣਕ ਪਾਣੀ ਪੀਵੇ ਜਾਣੀ ਕਿ ਪੀਲੀ ਪੈਂਦੀ ਕਣਕ। ਤਾਂ ਦਿੱਕਤਾਂ ਕਾਫੀ ਜ਼ਿਆਦਾ ਆਉਂਦੀਆਂ। ਕਈ ਵਾਰ ਆਪਾਂ ਨਦੀਨਨਾਸ਼ਕ ਇਹੋ ਜਿਹੇ ਵਰਤਦੇ ਨੇ, ਉਹਦੇ ਕਰਕੇ ਵੀ ਜਿਹੜੀ ਕਣਕ ਦਾ ਪੀਲਾਪਣ ਦੂਰ ਨਹੀਂ ਹੁੰਦਾ। ਤਾਂ ਅੱਜ ਆਪਾਂ ਤੁਹਾਨੂੰ ਇੱਕ ਜ਼ਬਰਦਸਤ ਫਾਰਮੂਲਾ ਦੱਸਦੇ ਹਾਂ ਜਿਹੜਾ ਆਪਾਂ ਵੀ ਅਜ਼ਮਾਇਆ ਹੈ। ਇਹ ਫਾਰਮੂਲੇ ਦਾ ਬਹੁਤ ਹੀ ਜਿਹੜਾ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਦਾ। ਤਾਂ ਜੇਕਰ ਤੁਸੀਂ ਕੋਈ ਵੀ ਤੱਤਾਂ ਵਾਲੀ ਸਪਰੇਅ ਕੀਤੀ, ਚਲੋ ਉਹ ਇੱਕ ਵੱਖਰੀ ਗੱਲ ਕੀਤੀ ਆ, ਜੇਕਰ ਤਾਂ ਰਿਕਵਰੀ ਹੋਈ ਠੀਕ ਆ, ਜੇਕਰ ਤੁਹਾਨੂੰ ਅਜੇ ਵੀ ਲੱਗਦਾ ਕਣਕ ਸਾਡੀ ਤੀਲਾ ਤੀਲਾ ਖੜੀ ਆ, ਜਾਂ ਫਿਰ ਕਣਕ ਦਾ ਪੀਲਾਪਨ ਨਹੀਂ ਦੂਰ ਹੋਇਆ, ਜਾਂ ਫੁਟਾਰਾ ਜੇ ਘੱਟ ਆ, ਕਿਉਂਕਿ ਜਦੋਂ ਆਪਣੀ ਕਣਕ ਘੱਟੋ ਘੱਟ 40 ਤੋਂ 50 ਦਿਨ ਦੇ ਵਿੱਚ ਹੁੰਦੀ ਆ, ਵੈਸੇ ਲਗਭਗ ਜ਼ਿਆਦਾ ਕਣਕਾਂ 45-50 ਦਿਨ ਦੇ ਗੇੜ 'ਚ ਆ ਚੁੱਕੀਆਂ, 2-4 ਦਿਨ ਦਾ ਉੱਤੇ ਥੱਲੇ ਹੋ ਸਕਦੀਆਂ। ਤਾਂ ਇੱਥੇ ਆਣ ਕੇ ਜਿਹੜੀ ਆਪਣੀ ਕਣਕ ਦਾ ਘੱਟੋ ਘੱਟ ਜੇਕਰ ਫੁਟਾਰੇ ਦੀ ਗੱਲ ਕਰੀਏ, ਘੱਟੋ ਘੱਟ ਸ਼ਿਖਾਵਾਂ 7-8 ਸ਼ਿਖਾਵਾਂ ਬਣਨੀਆਂ ਜ਼ਰੂਰੀ ਆ ਅਤੇ ਵੱਧ ਤੋਂ ਵੱਧ 12 ਤੋਂ 14-15 ਤੱਕ ਸ਼ਿਖਾਵਾਂ ਬਣ ਸਕਦੀਆਂ। ਐਵਰੇਜ ਹੀ 8 ਤੋਂ 10 ਜੇਕਰ ਸ਼ਿਖਾਵਾਂ ਇਸ ਸਮੇਂ 'ਤੇ ਰਹਿੰਦੀਆਂ ਤਾਂ ਆਪਾਂ ਮੰਨ ਸਕਦੇ ਹਾਂ ਕਿ ਆਪਣੀ ਕਣਕ ਨੇ ਬਹੁਤ ਚੰਗਾ ਫੁਟਾਰਾ ਕੀਤਾ ਅਤੇ ਚੰਗਾ ਝਾੜ ਆਊਗਾ।
ਪਰ ਕਈ ਵਾਰ ਹੁੰਦਾ ਕਿ ਵੀ ਕਣਕ ਤੀਲਾ ਤੀਲਾ ਖੜੀ, ਆਪਣੀ ਕਣਕ ਤਾਂ 40 ਤੋਂ 50 ਦਿਨ ਦੀ ਹੋ ਜਾਂਦੀ ਆ, ਕਣਕ ਜਿਹੜੀ ਆਪਣੀ ਤੀਲਾ ਤੀਲਾ ਹੀ ਖੜੀ ਰਹਿੰਦੀ ਆ, ਜਾਂ ਫਿਰ ਕੀ ਉਹਦਾ ਫੁਟਾਰਾ ਜਿਹੜਾ 2 ਤੋਂ 4 ਸ਼ਾਖਾਵਾਂ ਹੀ ਬਣਦੀਆਂ, ਜ਼ਿਆਦਾ ਫੁਟਾਰਾ ਖੁੱਲ੍ਹ ਕੇ ਨਹੀਂ ਉਹ ਕਰ ਰਹੀ ਹੁੰਦੀ। ਤਾਂ ਉੱਥੇ ਦਿੱਕਤ ਕੀ ਹੁੰਦੀ ਆ? ਤਾਂ ਜਿੱਥੇ ਕਿਸਾਨ ਤੁਸੀਂ ਬੀਜ ਜ਼ਿਆਦਾ ਪਾਇਆ, ਬੀਜ ਜ਼ਿਆਦਾ ਉੱਗਿਆ, ਯਾਨੀ ਕਿ ਬੀਜ ਇੱਕ ਪਾਉਣਾ ਵੱਖਰੀ ਗੱਲ, ਪਰ ਉੱਗਣਾ ਜਿਹੜਾ ਕਿ ਬੀਜ ਜ਼ਿਆਦਾ ਉੱਗ ਜਾਂਦਾ, ਜਿਵੇਂ ਜ਼ੀਰੋ ਡਰਿਲ ਦੇ ਵਿੱਚ ਬੀਜ ਜ਼ਿਆਦਾ ਉੱਗ ਜਾਂਦਾ, ਤਾਂ ਉੱਥੇ ਜੇਕਰ ਆਪਾਂ ਕਹੀਏ ਕਿ ਬੂਟਾ ਹੁਣ 12-12 14-14 ਸ਼ਾਖਾਵਾਂ ਬਣਾਊਗਾ ਤਾਂ ਨਹੀਂ ਹੋਣਾ, ਕਿਉਂਕਿ ਆਪਾਂ ਨੂੰ ਉਹ ਸਪੇਸ ਵੀ ਚਾਹੀਦੀ ਥੱਲੇ ਸ਼ਾਖਾਵਾਂ ਬਣਾਉਣ ਵਾਸਤੇ। ਜਿਹੜੀ ਸੰਘਣੀ ਜ਼ਿਆਦਾ ਕਣਕ ਆ, ਉੱਥੇ ਜਿਹੜਾ ਬੂਟਾ ਉਨੀਆਂ ਸ਼ਾਖਾਵਾਂ ਨਹੀਂ ਬਣਾਊਗਾ ਜਿੰਨੀਆਂ ਆਪਾਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਉਹਨੂੰ ਸਪੇਸ ਹੀ ਨਹੀਂ ਮਿਲਣੀ, ਉਨੀ ਖੁਰਾਕ ਹੀ ਨਹੀਂ ਮਿਲਣੀ ਬੂਟੇ ਨੂੰ ਖੁੱਲ੍ਹਣ ਵਾਸਤੇ, ਜਗ੍ਹਾ ਵੀ ਚਾਹੀਦੀ ਸਾਈਡਾਂ ਨੂੰ। ਅਤੇ ਜੇਕਰ ਠੀਕ ਠਾਕ ਹੋਊ, ਨਾ ਬਾਹਲੀ ਵਿਰਲੀ ਅਤੇ ਨਾ ਜ਼ਿਆਦਾ ਸੰਘਣੀ ਕਣਕ ਹੋਵੇ, ਤਾਂ ਉਹ ਕਣਕ ਜਿਹੜੀ ਫੁਟਾਰਾ ਜ਼ਿਆਦਾ ਕਰਦੀ ਆ। ਤਾਂ ਹੁਣ ਗੱਲ ਆ ਜਾਂਦੀ ਕਿਸੇ ਵੀ ਕਾਰਨ ਆਪਣੀ ਕਣਕ ਜਿਹੜੀ ਪੀਲੀ ਪੈ ਚੁੱਕੀ ਅਤੇ ਉਹਨੂੰ ਠੀਕ ਕਿਵੇਂ ਕੀਤਾ ਜਾਵੇ। ਤਾਂ ਖਾਸ ਕਰਕੇ ਇੱਕ ਹੋਰ ਜਿਹੜੀ ਦਿੱਕਤ ਪੀਲਾ ਪੈਣ ਦੀ ਆਉਂਦੀ, ਜਿਹੜੇ ਆਪਾਂ ਹੁਣ ਸੁਪਰ ਸੀਡਰ ਨਾਲ ਕਿਸਾਨ ਵੀਰਾਂ ਨੇ ਕਣਕਾਂ ਬਿਜਾਈ ਕੀਤੀ ਆ, ਅਤੇ ਜਿਹੜੀ ਪਰਾਲੀ ਆਪਾਂ ਖੇਤ 'ਚ ਵਾਹੀ ਹੁੰਦੀ ਆ, ਉਹ ਵੀ ਕਾਫੀ ਜ਼ਿਆਦਾ ਜਿਹੜੀ ਨਾਈਟ੍ਰੋਜਨ ਆਪਣੇ ਵਿੱਚ ਖਿੱਚ ਲੈਂਦੀ ਆ। ਉਹ ਆਪ ਨੂੰ ਗਲਣ ਵਾਸਤੇ ਪਰਾਲੀ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਆ, ਤਾਂ ਉਹ ਜਿਹੜੀ ਖਿੱਚ ਪਈ ਨਾਈਟ੍ਰੋਜਨ ਦੀ ਆ, ਉਹ ਖਿੱਚ ਲੈਂਦੀ ਅਤੇ ਆਪਣੀ ਫਸਲ ਨੂੰ ਉਨੀ ਨਾਈਟ੍ਰੋਜਨ ਨਹੀਂ ਮਿਲਦੀ। ਤਾਂ ਇਸ ਲਈ ਆਪਾਂ ਨੂੰ ਜ਼ਮੀਨ ਨੂੰ ਵਾਹੁਣ ਸਮੇਂ ਜਦੋਂ ਆਪਾਂ ਬਿਜਾਈ ਕਰਦੇ ਉਦੋਂ ਨਾਈਟ੍ਰੋਜਨ ਪਾਉਣੀ ਚਾਹੀਦੀ, ਜਾਂ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਥੋੜ੍ਹੀ ਬਹੁਤੀ ਵੱਧ ਨਾਈਟ੍ਰੋਜਨ ਦੇਣੀ ਪੈਂਦੀ ਆ, ਤਾਂ ਕਿ ਜਿਹੜੀ ਆਪਣੀ ਕਣਕ ਜਿੰਨਾ ਪਰਾਲੀ ਨੇ ਨਾਈਟ੍ਰੋਜਨ ਖਿੱਚੀ ਆ, ਉਹ ਜ਼ਮੀਨ 'ਚ ਆਪਾਂ ਉਹਦੀ ਪੂਰਤੀ ਕਰ ਸਕੀਏ। ਸੋ ਹੁਣ ਕਿਸੇ ਵੀ ਕਾਰਨ ਆਪਣੀ ਕਣਕ ਪੀਲੀ ਪੈ ਚੁੱਕੀ ਆ, ਤਾਂ ਉਹਦੇ ਆਪਾਂ ਫੁਟਾਰਾ ਰਿਕਵਰੀ ਕਿਵੇਂ ਕਰਾਈਏ, ਜ਼ਿਆਦਾ ਫੁਟਾਰਾ ਕਿਵੇਂ ਲਈਏ, ਕਾਲੀ ਸ਼ਾਹ ਕਿਵੇਂ ਕਰੀਏ? ਤਾਂ ਉਹਦੇ ਵਾਸਤੇ ਕਿਸਾਨ ਵੀਰੋ ਤੁਸੀਂ ਕੀ ਕਰਨਾ, ਚਾਹੇ ਅੱਗੇ ਪਹਿਲਾਂ ਤੁਸੀਂ ਕੋਈ ਵੀ ਤੱਤਾਂ ਵਾਲੀ ਸਪਰੇਅ ਕੀਤੀ ਆ, ਵੈਸੇ ਵੀ ਤੱਤਾਂ ਵਾਲੀ ਸਪਰੇਅ ਕਰਨ ਤੋਂ ਬਾਅਦ, ਜਿਵੇਂ ਕਿਸਾਨ ਵੀਰ ਦਾ ਸਵਾਲ ਸੀ, ਤੱਤਾਂ ਵਾਲੀ ਸਪਰੇਅ ਕਰਨ ਤੋਂ ਬਾਅਦ ਕਿੰਨੇ ਦਿਨ ਬਾਅਦ ਆਪਣੀ ਕਣਕ ਜਿਹੜੀ ਕਾਲੀ ਸ਼ਾਹ ਦੀ ਰਿਕਵਰੀ ਕਰ ਜਾਂਦੀ? ਵੈਸੇ ਕਿਸਾਨੋਂ 10 ਤੋਂ 12 ਦਿਨ ਇਸ ਚੀਜ਼ ਨੂੰ ਲੱਗ ਜਾਂਦੇ ਆ ਕਿ ਪੂਰੀ ਤਰ੍ਹਾਂ ਫਟਾਰੇ 'ਤੇ ਆਉਣ ਨੂੰ, ਜਾਂ ਫਿਰ ਆਪਾਂ ਕਹੀਏ ਕਿ ਕਾਲੀ ਸ਼ਾਹ ਹੋਣ ਲੱਗਿਆ। ਤਾਂ ਜੇਕਰ 10 ਤੋਂ 12 ਦਿਨ ਬਾਅਦ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਸਪਰੇਅ ਦਾ, ਤਾਂ ਫਿਰ ਇਹਦਾ ਮਤਲਬ ਹੈ ਕਿ ਤੁਹਾਨੂੰ ਉੱਥੇ ਇੱਕ ਜਾਂ ਦੋ ਸਪਰੇਆਂ ਦੀ ਹੋਰ ਜ਼ਰੂਰਤ ਆ, ਕਿਉਂਕਿ ਕਣਕ ਆਪਣੀ ਜ਼ਿਆਦਾ ਦੱਬ ਚੁੱਕੀ ਆ, ਕਣਕ ਗਰੋਥ ਨਹੀਂ ਕਰ ਰਹੀ, ਤਾਂ ਉੱਥੇ ਆਪਾਂ ਨੂੰ ਇੱਕ ਸਪਰੇਅ ਨਾਲ ਰਿਜ਼ਲਟ ਨਹੀਂ ਮਿਲਣਾ, ਉੱਥੇ ਆਪਾਂ ਨੂੰ 2 ਤੋਂ 3 ਸਪਰੇਆਂ ਕਰਨੀਆਂ ਪੈ ਸਕਦੀਆਂ। ਤਾਂ ਹੁਣ ਗੱਲ ਕਰਦੇ ਜਿਹੜਾ ਆਪਣਾ ਫਾਰਮੂਲਾ ਹੈ। ਪਹਿਲੇ ਨੰਬਰ 'ਤੇ ਤੁਸੀਂ ਕੀ ਲੈਣਾ, 10 ਲੀਟਰ ਪਾਣੀ ਲੈਣਾ, ਉਹਦੇ ਵਿੱਚ 1.5 ਤੋਂ 2 ਕਿਲੋ ਤੁਸੀਂ ਜਿਹੜੀ DAP ਘੋਲ ਦੇਣੀ ਆ, ਇੱਕ ਦਿਨ ਪਹਿਲਾਂ ਘੋਲ ਦੇਣੀ ਸਪਰੇਅ ਕਰਨ ਤੋਂ 10 ਲੀਟਰ ਪਾਣੀ ਦੇ ਵਿੱਚ। ਉਹ ਘੋਲ ਤੁਸੀਂ ਰੱਖ ਦੇਣਾ ਤਿਆਰ ਹੋਣ ਵਾਸਤੇ। ਅਗਲੇ ਦਿਨ ਜਦੋਂ ਤੁਸੀਂ ਸਪਰੇਅ ਕਰਨੀ ਆ, ਉਹਦੇ ਵਿੱਚ ਕੀ ਕਰਨਾ, ਆਪਾਂ 10 ਲੀਟਰ ਲੈਣਾ ਤੁਸੀਂ ਫਿਰ ਪਾਣੀ ਅਤੇ ਵਿੱਚ 2 ਕਿਲੋ ਤੁਸੀਂ ਯੂਰੀਆ ਘੋਲ ਦੇਣੀ ਆ। ਉਹ ਤੁਸੀਂ ਮੌਕੇ 'ਤੇ ਯੂਰੀਆ ਤਾਂ ਆਪਾਂ ਮੌਕੇ 'ਤੇ ਘੋਲ ਸਕਦੇ ਹਾਂ, DAP ਆਪਾਂ ਇੱਕ ਦਿਨ ਪਹਿਲਾਂ ਭਿਉਂ ਕੇ ਰੱਖਣੀ ਹੁੰਦੀ ਆ। ਤਾਂ ਇਹ 10-10 ਲੀਟਰ ਵਾਲਾ ਘੋਲ ਤੁਸੀਂ 200 ਲੀਟਰ ਪਾਣੀ ਲੈਣਾ, ਉਹਦੇ ਵਿੱਚ ਤੁਸੀਂ ਮਿਕਸ ਕਰਕੇ ਤਾਂ ਇੱਕ ਏਕੜ ਦੇ ਉੱਪਰ, ਇੱਕ ਕਿੱਲੇ ਦੇ ਉੱਪਰ ਜਿਹੜੇ 8 ਕਨਾਲਾਂ ਦਾ ਕਿੱਲਾ ਹੁੰਦਾ, ਕਈ ਵਾਰ ਕਈ ਕਈ ਜਗ੍ਹਾ 'ਤੇ ਵਿਗੇ ਹੁੰਦੇ, ਕਈ ਕਿਸਾਨ ਵੀਰਾਂ ਨੂੰ ਸਮਝ ਨਹੀਂ ਲੱਗਦੀ, ਤਾਂ 8 ਕਨਾਲਾਂ ਦੇ ਉੱਪਰ ਤੁਸੀਂ ਇਹ ਜਿਹੜਾ ਘੋਲ 10-10 ਲੀਟਰ ਵਾਲਾ ਯੂਰੀਆ ਅਤੇ DAP ਵਾਲਾ ਮਿਕਸ ਕਰਕੇ ਜਿਹੜੀ ਸਪਰੇਅ ਕਰ ਦੇਣੀ ਆ। ਹੁਣ ਇੱਥੇ ਕਈ ਕਿਸਾਨ ਵੀਰ ਕਹਿਣਗੇ 200 ਲੀਟਰ ਪਾਣੀ ਹਰ ਇੰਨਾ ਕਿਤੇ ਕਿਵੇਂ ਲਾਈਏ? ਤਾਂ ਕਿਸਾਨ ਵੀਰੋ, ਤੱਤਾਂ ਵਾਲੀ ਸਪਰੇਅ ਦਾ ਜ਼ਿਆਦਾ ਰਿਜ਼ਲਟ ਲੈਣ ਵਾਸਤੇ ਆਪਾਂ ਨੂੰ ਜਿਹੜਾ ਪਾਣੀ ਆ, ਜਿੰਨਾ ਤੁਸੀਂ ਪਾਣੀ ਜ਼ਿਆਦਾ ਲਾ ਦੋਗੇ, ਮੀਂਹ ਵਾਂਗੂ ਕਣਕ ਦੇ ਉੱਪਰ ਪਾ ਦਿਓਗੇ, ਤਾਂ ਓਨਾ ਹੀ ਆਪਾਂ ਨੂੰ ਰਿਜ਼ਲਟ ਜ਼ਿਆਦਾ ਦੇਖਣ ਨੂੰ ਮਿਲੂਗਾ। ਤਾਂ ਫੁਟਾਰਾ ਤੁਸੀਂ ਆਪ ਦੇਖ ਲਓ। ਇਹ ਜਿਹੜੀ ਸਪਰੇਅ ਤੁਸੀਂ 4 ਦਿਨ ਬਾਅਦ 3 ਸਪਰੇਆਂ ਰਿਪੀਟ ਕਰ ਸਕਦੇ ਜੇ ਆਪਣੀ ਕਣਕ ਦੀ ਕੰਡੀਸ਼ਨ ਦੇ ਹਿਸਾਬ ਨਾਲ। ਜੇਕਰ ਤੁਸੀਂ 2 ਜਾਂ 3 ਸਪਰੇਆਂ ਕਰ ਦਿੰਦੇ ਜੇ DAP ਅਤੇ ਯੂਰੀਆ ਵਾਲੀਆਂ, ਤਾਂ ਤੁਹਾਨੂੰ ਰਿਜ਼ਲਟ ਤੁਸੀਂ ਆਪ ਹੀ ਦੇਖ ਲਿਓ ਕਿ ਕਿੰਨੇ ਸ਼ਾਨਦਾਰ ਤੁਹਾਨੂੰ ਰਿਜ਼ਲਟ ਮਿਲਦੇ। 10 ਤੋਂ 12 ਦਿਨ ਬਾਅਦ ਤੁਸੀਂ ਆਪਣੀ ਕਣਕ ਆਪ ਹੀ ਦੇਖ ਲਿਓ ਕਿੰਨਾ ਫੁਟਾਰਾ ਵਧੀਆ ਹੁੰਦਾ, ਕਿੰਨਾ ਜ਼ਿਆਦਾ ਇਹਦਾ ਸ਼ਾਨਦਾਰ ਰਿਜ਼ਲਟ ਮਿਲਦਾ। ਇਹ ਬਹੁਤ ਹੀ ਸ਼ਾਨਦਾਰ ਇਸ ਸਪਰੇਅ ਦੇ ਰਿਜ਼ਲਟ ਆ। ਜਿਹੜੀਆਂ ਕਣਕਾਂ ਰੁਕੀਆਂ ਹੁੰਦੀਆਂ, ਤੀਲਾ ਤੀਲਾ ਜਾਂ ਪੀਲੀਆਂ ਜਿਹੀਆਂ ਪਈਆਂ ਹੁੰਦੀਆਂ, ਫੁਟਾਰਾ ਘੱਟ ਹੁੰਦਾ, ਤਾਂ ਇਹਨਾਂ ਦੇ ਵਿੱਚ ਕਿਸਾਨ ਵੀਰੋ ਮੈਗਨੀਜ਼, ਮੈਗਨੀਸ਼ੀਅਮ ਯਾਨੀ ਕਿ ਸਲਫੇਟ ਵਾਲੇ ਫੋਮ ਵਾਲਾ ਕੋਈ ਫਾਰਮੂਲਾ ਇਹਦੇ ਵਿੱਚ ਐਡ ਨਹੀਂ ਕਰਨਾ। ਤਾਂ ਇਹ ਤੁਸੀਂ ਯੂਰੀਆ ਅਤੇ ਸਿਰਫ DAP ਵਾਲਾ ਹੀ ਫਾਰਮੂਲਾ ਰੱਖਣਾ ਇਹਦੇ ਵਿੱਚ। ਇਹਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਜੇਕਰ ਤੁਸੀਂ ਮੈਗਨੀਜ਼ ਮੈਗਨੀਸ਼ੀਅਮ ਕਰਨਾ ਤਾਂ ਉਹ ਵੱਖਰੀ ਸਪਰੇਅ ਕਰ ਸਕਦੇ ਜੇ, ਉਹਦਾ ਵੀ ਆਪਾਂ ਨੂੰ ਰਿਜ਼ਲਟ ਵਧੀਆ ਦੇਖਣ ਨੂੰ ਮਿਲਦਾ। ਪਰ ਇਹ ਜਿਹੜਾ ਫਾਰਮੂਲਾ ਆਪਾਂ ਵਰਤਿਆ ਆ, ਇਹਦੇ ਬਹੁਤ ਹੀ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਦੇ ਆ। ਸੋ ਵੀਡੀਓ ਚੰਗੀ ਲੱਗੇ ਤੇ ਇੱਕ ਕਿਸਾਨ ਵੀਰ ਇੱਥੇ ਆਪਾਂ ਗੱਲ ਹੋਰ ਐਡ ਕਰ ਦਈਏ। ਇੱਕ ਜਿਹੜਾ ਕਿਸਾਨ ਵੀਰ ਨੇ ਸਵਾਲ ਪੁੱਛਿਆ, ਸੁਹਾਗਾ ਕਣਕ ਦੇ ਸੁਹਾਗਾ ਮਾਰ ਦਈਏ। ਕਿਸਾਨ ਵੀਰ, ਸੁਹਾਗਾ ਮਾਰਨ ਦਾ ਮਤਲਬ ਹੁੰਦਾ ਕਿ ਜਿਹੜਾ ਆਪਣੇ ਜਿਵੇਂ 35 ਤੋਂ 40 ਦਿਨ ਦੀ ਕਣਕ ਹੁੰਦੀ, ਉੱਥੇ ਆਪਾਂ ਜੋ ਕੋਈ ਲੰਬਾ ਆਪਾਂ ਭਾਰਾ ਥੋੜ੍ਹਾ ਜਿਹਾ ਡੰਡਾ ਲੈ ਕੇ ਕਣਕ ਨੂੰ ਜਿਹੜਾ ਇੱਧਰ ਨੂੰ ਆਪਾਂ ਥੋੜ੍ਹਾ ਜਿਹਾ ਇੱਧਰ ਉੱਧਰ ਨੂੰ ਘੁਮਾ ਦਈਏ ਤਾਂ ਕਿ ਕਣਕ ਜੇ ਡਿਸਟਰਬ ਹੋ ਜੇ, ਜਾਂ ਕੋਈ ਆਪਣੇ ਕੋਲ ਫੱਟੀ ਵਗੈਰਾ ਹੁੰਦੀ ਆ, ਉਹਨੂੰ ਆਪਾਂ ਲੇਬਰ ਤੋਂ ਜਿਹੜੀ ਖੇਤ ਦੇ ਵਿੱਚ ਘੁਮਾ ਸਕਦੇ ਹਾਂ, ਸੁਹਾਗੇ ਟਾਈਪ ਮਾਰ ਸਕਦੇ ਹਾਂ ਕਣਕ 'ਤੇ। ਉਹ 35-40 ਦਿਨ ਦੀ ਕਣਕ ਦੇ ਉੱਪਰ ਫਾਰਮੂਲਾ ਹੁੰਦਾ ਹੈ। ਕਿਸਾਨ ਵੀਰ ਨੇ ਆਪਾਂ ਨੂੰ ਪੁੱਛਿਆ, ਉਹਦਾ ਸਵਾਲ ਦਾ ਆਨਸਰ ਦਿੱਤਾ ਹੈ। ਤਾਂ ਉੱਥੇ ਕਣਕ ਜੇ ਡਿਸਟਰਬ ਹੋ ਜਾਂਦੀ ਆ, ਇਹਦੀਆਂ ਜਿਹੜੀਆਂ ਸ਼ਾਖਾਵਾਂ ਹਿੱਲ ਜਾਂਦੀਆਂ ਅਤੇ ਕਣਕ ਆਪਣੀ ਫੁਟਾਰਾ ਕਰਨਾ ਸ਼ੁਰੂ ਕਰ ਦਿੰਦੀ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।